ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਸਭਰਾ, ਵੱਡੇ ਸਭਰਾ। ਦੋਸਤੋ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ। ਡਾਕਟਰ ਸਾਹਿਬ ਉਹਨਾਂ ਦੇ ਕੋਲ ਆਏ ਆ ਦੋਸਤੋ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਦੋਸਤੋ, ਬਹੁਤ ਵੀ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਜ਼ਿਆਦਾਤਰ ਵੀਰ ਵਹਿੜਾਂ ਦੇ ਉੱਪਰ ਕੰਮ ਕਰਦਾ, ਸੇਲ ਪਰਚੇਜ ਦਾ ਕੰਮ ਆ ਦੋਸਤੋ। ਵਹਿੜਾਂ ਜ਼ਿਆਦਾ ਆਉਂਦੀਆਂ ਨੇ ਇਸ ਕਿੱਲੇ ਦੇ ਉੱਪਰ, ਇਸ ਫਾਰਮ ਤੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤੁਸੀਂ ਸਾਹਮਣੇ ਦੇਖ ਰਹੇ ਜੇ, ਟੋਟਲ 6 ਨਗ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਡੱਬੀਆਂ ਵਹਿੜਾਂ ਵੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਤੇ ਕ੍ਰੋਸ ਅੰਗ ਦੇ ਵਿੱਚ ਵੀ ਪਸ਼ੂ ਹੋਣਗੇ, ਇੱਕ ਜਰਸੀ ਅੰਗ ਦੇ ਵਿੱਚ ਵਹਿੜ ਵੀ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਨਗ ਆਲਮੋਸਟ ਲਗਭਗ ਦੋਸਤੋ ਸੂਏ ਸਵਾਏ ਵੀ ਆ, ਗੱਭਣ ਪਸ਼ੂ ਵੀ ਆ, ਠੀਕ ਹੈ ਜੀ। ਹਰ ਇੱਕ ਤਰ੍ਹਾਂ ਦੀ ਵੈਰਾਈਟੀ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਵਾਲੇ ਪਸ਼ੂ ਤੁਹਾਨੂੰ ਮਿਲ ਜਾਂਦੇ ਆ ਇਸ ਫਾਰਮ ਤੋਂ, ਠੀਕ ਹੈ ਜੀ। ਸੋ ਆਓ ਇੱਥੇ ਆਪਣੀ ਨਰਕ ਪਰਖਾ ਤਸੱਲੀ ਕਰੋ। ਬੁਰਜ ਡੇਅਰੀ ਫਾਰਮ, ਕੋਈ ਲਾਈਵ ਲੋਕੇਸ਼ਨ ਲਾ ਕੇ ਵੀ ਦੋਸਤੋ ਤੁਸੀਂ ਵਿਜ਼ਿਟ ਕਰ ਸਕਦੇ ਜੀ। ਪਿੰਡ ਸਭਰਾ, ਵੱਡੇ ਸਭਰਾ, ਠੀਕ ਹੈ ਜੀ। ਹਰੀਕੇ ਪੱਤਨ ਤੋਂ ਕੋਈ 10-12 ਕਿਲੋਮੀਟਰ ਦੀ ਦੂਰੀ ਆ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰੋ, ਅੱਜ 4 ਸਤੰਬਰ, ਸਮਾਂ ਕੋਈ ਸ਼ਾਮ ਦੇ 6:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਡਾਕਟਰ ਸਾਹਿਬ ਉਹਨਾਂ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਹੋਰ ਡਾਕਟਰ ਸਾਹਿਬ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਅੱਛਾ ਡਾਕਟਰ ਸਾਹਿਬ, ਅੱਜ ਆਪਣੇ ਕੋਲ ਐਨੀਮਲ ਟੋਟਲ 6 ਆ, ਸੂਈਆਂ ਕਿੰਨੀਆਂ, ਗੱਭਣ ਕਿੰਨੀਆਂ ਜੀ?
ਸੰਧੂ ਸਾਹਿਬ ਅੱਜ ਆਪਣੇ ਕੋਲੇ 6 ਵਹਿੜਾਂ ਵਾ, ਜਿਹਦੇ ਵਿੱਚੋਂ ਤਿੰਨ ਗੱਭਣਾਂ ਵਾ, ਤਿੰਨ ਸੂਈਆਂ ਵਾ।
ਹਾਂਜੀ,
ਇੱਕ ਆਪਣੇ ਕੋਲੇ ਅੱਜ ਜਰਸੀ ਵਹਿੜ ਆ ਤਾਜੀ ਸੂਈ, ਤੇ ਇੱਕ ਥੋੜਾ ਸਾਹੀਵਾਲ ਦੇ ਪੱਖ 'ਚ, ਬਾਕੀ HF ਐਰ ਸ਼ਹਿਰ ਵੀ ਹੈਗੀ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤਾਂ ਦੋਸਤੋ ਅੰਗ ਸਾਰੇ ਮਿਲ ਜਾਣਗੇ ਤੁਹਾਨੂੰ, ਠੀਕ ਹੈ ਜੀ। ਬਾਕੀ ਨਾਲ ਦੀ ਨਾਲ ਹੀ ਤੁਹਾਨੂੰ ਦਿਖਾਉਣੇ ਚੱਲਦੇ ਆ, ਨਾਲ ਦੀ ਨਾਲ ਹੀ ਡਿਟੇਲ ਤੁਹਾਨੂੰ ਮਿਲ ਜੂਗੀ, ਠੀਕ ਆ। ਵੀਡੀਓ ਮੇਰਾ ਵੀਰ ਐਂਡ ਤੱਕ ਦੇਖ ਲਿਓ, ਪੂਰੀ ਇਨਫੋਰਮੇਸ਼ਨ, ਪੂਰੀ ਜਾਣਕਾਰੀ ਤੁਹਾਨੂੰ ਸਮਝ ਵਿੱਚ ਆ ਜਾਊਗੀ। ਡਾਕਟਰ ਸਾਹਿਬ ਸ਼ੁਰੂਆਤ ਜਿਹੜੀ ਇਧਰੋਂ ਕਰਦੇ ਜੇ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਜਰਸੀ ਵਹਿੜ ਆ ਜੀ।
ਲਓ ਵੀ, ਲਓ ਵੀ ਜਰਸੀ ਬਰੀਡ ਦੀ ਦੋਸਤੋ ਇਹ ਵੈੜ ਆ, ਜਰਸੀ ਅੰਗ ਦੇ ਵਿੱਚ ਆ। ਅੱਛਾ ਵੀਰ, ਇਹਦਾ ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਸੰਧੂ ਸਾਹਿਬ ਉਹਨਾਂ ਦਾ ਆਪਾਂ ਨੂੰ ਪਹਿਲਾਂ ਨਹੀਂ ਕਿਹਾ ਵੈੜ ਵੀ ਪਹਿਲੇ ਸੂਏ ਆ, ਵੈਸੇ ਚਲੋ ਆਪਾਂ ਦੂਜੇ ਸੂਏ ਮੰਨਦੇ ਆ, ਉਹਨਾਂ ਪਹਿਲੇ ਸੂਆ ਕਹਿ ਕੇ ਦਿੱਤੀ ਆ।
ਓਕੇ, ਠੀਕ ਹੈ ਜੀ।
ਹਾਂਜੀ, ਇਹ ਵਕਤ 14 ਲੀਟਰ ਦੁੱਧ ਹਾਜ਼ਰ ਹੈ ਜੀ, ਮੌਜੂਦ ਆ।
14 ਲੀਟਰ।
ਹਾਂਜੀ,
ਤਾਂ ਦੋਸਤੋ 14 ਲੀਟਰ ਇਸ ਵਕਤ ਬਿਲਕੁਲ ਇਹਦੇ ਥੱਲੇ ਹਾਜ਼ਰ ਦੁੱਧ ਆ। ਤੇ ਸੂਆ ਮੇਰਾ ਵੀਰ ਕੋਈ ਦੂਜਾ ਮੰਨ ਲੇ।
ਬਾਕੀ
ਮਗਰ ਬੱਚਾ ਕੀ ਬੱਚਾ?
ਮੇਲ ਕਾਫ ਹੈ ਜੀ, ਬੱਚਾ ਹੀ ਹੈ ਜੀ।
ਮੇਲ ਕਾਫ ਆ, ਠੀਕ ਹੈ ਜੀ,
ਤੇ ਬਾਕੀ ਸੀਲ ਸਲਾਗ ਸੰਧੂ ਸਾਹਿਬ ਇੰਨੀ ਵਧੀਆ ਵੀ ਗੱਲ ਹੀ ਛੱਡ ਦੋ।
ਠੀਕ ਹੈ ਜੀ, ਠੀਕ ਹੈ।
ਫੇਸ ਕੁਆਲਿਟੀ ਵੇਖੋ ਜੀ ਕਿੰਨੀ ਜ਼ਿਆਦਾ ਸੋਹਣੀ ਆ।
ਡਾਕਟਰ ਸਾਹਿਬ ਨੈਟ ਜਿਹੜਾ ਬਿਲਕੁਲ ਆਪਾਂ ਦੋ ਡੰਗ ਤਿੰਨ ਟਾਈਮ ਭਾਵੇਂ ਕੋਈ ਚਵਾਈ ਕਰ ਲੇ
14 ਲੀਟਰ ਸੰਧੂ ਸਾਹਿਬ ਆਪਾਂ ਅਜੇ ਤੱਕ ਇਹਨੇ ਫਰਿਆਦ ਨਹੀਂ ਕੀਤੀ, ਜਿਹੜਾ ਮੌਕੇ ਤੇ ਦੁੱਧ ਹੈ ਨਾ ਉਹ 14 ਲੀਟਰ ਆ, ਚਵਾ ਕੇ ਦੇਵਾਂਗੇ।
ਨਾ, ਠੀਕ ਹੈ ਜੀ। ਤਾਂ ਦੋਸਤੋ 14 ਲੀਟਰ ਦੁੱਧ ਇਸ ਵੈੜ ਦੇ ਥੱਲੇ, ਹਾਈਟ ਮੀਡੀਅਮ ਦਰਮਿਆਨੀ ਆ, ਪਰ ਕਰਮ ਵਾਲੀ ਥੱਲਿਓਂ ਤੁਸੀਂ ਵੇਖ ਸਕਦੇ ਵੀ ਆਪਦੇ ਵਜਨ ਵਜੂਦ ਨਾਲੋਂ ਜ਼ਿਆਦਾ ਲਈ ਫਿਰਦੀ ਆ, ਠੀਕ ਹੈ ਜੀ।
ਫੇਸ ਕੁਆਲਿਟੀ ਦੇ ਸੰਧੂ ਸਾਹਿਬ ਬੇਕਮਾਲ ਜਾਰੀ ਸੋਹਣੀ ਆ, ਪੰਜਾਬ ਵਾਲੀ ਜਰਸੀ ਆ।
ਹਾਂ ਠੀਕ ਹੈ ਜੀ। ਸੋ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਆ ਦੋਸਤੋ। ਅੱਗੇ ਕੋਈ ਵੀਰ ਨਸਲ ਬਰੀਡ ਤੇ ਵੀ ਕੰਮ ਕਰਨਾ ਚਾਹੁੰਦਾ, ਇੱਥੋਂ ਇੱਕ ਤੁਸੀਂ ਸ਼ੁਰੂਆਤ ਆ, ਸਟਾਰਟਿੰਗ ਕਰ ਸਕਦੇ ਜੇ, ਕਿਉਂ 14-15 ਕਿਲੋ ਵਾਲੀਆਂ ਜਿਹੜੀਆਂ ਜਰਸੀਆਂ ਨੇ ਇੱਥੋਂ ਵੀ ਆਪਾਂ ਚੰਗੀ ਸ਼ੁਰੂਆਤ ਕਰ ਸਕਦੇ ਆ, ਗਾਂ ਬੱਚੇ ਲੈ ਸਕਦੇ ਆ ਇਹਨਾਂ ਦੇ ਵਿੱਚੋਂ। ਹੁਣ ਫਿਲਹਾਲ ਇਹਦੇ ਮਗਰ ਮੇਲ ਕਾਫ ਆ, ਠੀਕ ਆ ਜੀ। ਤੇ ਬਾਕੀ ਡਾਕਟਰ ਸਾਹਿਬ ਚੋਣ ਜਾਣ ਦੀ ਚੰਗੀ ਸਾਫ ਸੁਥਰੀ ਆ,
ਮੈਂ ਕਿਹਾ ਸੰਧੂ ਸਾਹਿਬ ਚਵਾਈ ਆਪਾਂ ਹੁਣੇ ਵਿਖਾ ਦਨੇ ਇੱਕ ਮਿੰਟ ਜੀ। ਚਵਾਈ ਦੀ ਇੰਨੀ ਸਾਫ ਆ ਵੀ ਗੱਲ ਹੀ ਛੱਡ ਦੋ ਉਹਦੇ।
ਚੁਆਈ ਬੜੀ ਵਧੀਆ ਲੱਗੀ ਜੇ।
ਲਓ ਜੀ, ਠੀਕ ਹੈ ਜੀ, ਠੀਕ ਹੈ ਜੀ,
ਇੱਧਰ ਦੇਖੋ ਸੰਧੂ ਸਾਹਿਬ, ਚੁਆਈ ਤੇ ਬਹੁਤ ਵਧੀਆ। ਆ ਦੇਖੋ ਜੀ।
ਠੀਕ ਹੈ ਜੀ, ਠੀਕ ਹੈ। ਓਕੇ ਡਾਕਟਰ ਸਾਹਿਬ, ਇਹਦੀ ਕੀ ਡਿਮਾਂਡ ਵੀਰੇ ਕਰਦੇ ਆਪਾਂ ਲੈਣ ਦੇਣ ਕੀ ਆ?
ਸੰਧੂ ਸਾਹਿਬ ਡਿਮਾਂਡ 65,000 ਰੁਪਈਆ ਤੇ 62,000 ਦੀ ਸੰਧੂ ਸਾਹਿਬ ਆਣਾ ਜੱਸ ਨੂੰ ਦੇ ਦਾਂਗੇ।
ਹਾਂਜੀ, 62,000 ਦੀ।
ਹਾਂਜੀ, ਜੱਸ ਨੂੰ।
ਠੀਕ ਹੈ ਜੀ।
ਹਾਂਜੀ
ਤਾਂ ਦੋਸਤੋ 62,000 ਦੀ ਇਹ ਵੈੜ ਤੁਹਾਨੂੰ ਵੀਰ ਡਾਕਟਰਾਂ ਦਾ ਵੀ ਦੇਵਾਂਗੇ ਆਪਾਂ। 65,000 ਡਿਮਾਂਡ ਆ, 70,000 ਡਿਮਾਂਡ ਆ, ਕੁਛ ਵੀ ਆ, ਠੀਕ ਹੈ ਜੀ, ਲੈ ਦੇ 62,000। ਓਕੇ, ਠੀਕ ਆ ਜੀ।
ਹਾਂਜੀ।
ਡਾਕਟਰ ਸਾਹਿਬ ਅੱਗੇ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਸਾਹੀਵਾਲ ਕ੍ਰਾਸ ਅੰਗ ਚ।
ਇਹ ਸੰਧੂ ਸਾਹਿਬ ਇਹ ਕੱਲ ਦੀ ਸੂਈ ਆ ਤੇ ਇਸ ਵਕਤ 12-13 ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਹੈ ਜੀ।
ਹਾਂਜੀ, ਠੀਕ, ਕੱਲ ਦੀ ਸੂਈ ਦੀ ਮਗਰ ਵੱਛੀ ਆ ਗਈ ਆ।
ਹਾਂਜੀ, ਤੇ ਵੱਛੀ ਮਗਰ ਨੂੰ, ਵੱਛੀ ਨੂੰ ਜਨਮ ਦਿੱਤਾ ਜੀ। ਹਾਂਜੀ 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 ਸੰਧੂ ਸਾਹਿਬ ਦੂਜਾ ਸੂਆ ਜੀ।
ਸੂਆ ਹੋਊਗਾ ਦੂਜਾ ਕਿ? ਆ ਦੋਸਤੋ ਕ੍ਰਾਸ ਅੰਗ ਦੇ ਵਿੱਚ ਆ, ਸਾਹੀਵਾਲ ਬਲੈਕ ਰੰਗ ਦੇ ਵਿੱਚ, ਠੀਕ ਹੈ ਜੀ।
ਬਾਕੀ ਚਵਾਈ ਸੰਧੂ ਸਾਹਿਬ ਇੰਨੀ ਸੀਲ ਲੱਗ ਨਾ, ਕੋਈ ਇਸ ਤਰ੍ਹਾਂ ਹੀ ਬਹਿ ਜੇ, ਇਹਨੂੰ ਕੋਈ ਬੱਚੇ ਨਾਲ ਨਹੀਂ ਆ, ਇੰਨੀ ਠੰਡੀ ਸੀਲ ਲੱਗ ਗਿਆ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਬੋਲ ਦੋ ਡੰਗ ਦੀ ਹੋ ਗਈ ਹੈ ਚਵਾਈ।
ਹਾਂ ਹਾਂ ਸੰਧੂ ਸਾਹਿਬ ਇਹਦੀ ਚਵਾਈ ਦੋ ਖਾਲੀ ਕੀਤੀ ਸਵੇਰੇ ਆਪਾਂ।
ਠੀਕ ਹੈ ਜੀ।
ਹਾਂ, ਇਹਦੀ ਤਿੰਨ ਟਾਈਮ ਦੀ ਸੰਧੂ ਸਾਹਿਬ ਹੋਈ ਆ।
ਅੱਛਾ ਜੀ,
ਮਤਲਬ ਪਰਸੋਂ ਸੂਈ ਸੀ ਤੇ ਦੋ ਚਵਾਈਆਂ ਕੱਲ ਤੇ ਇੱਕ ਪਰਸੋਂ ਕੀਤੀ ਰਾਤ ਨੂੰ।
ਹਾਂ ਠੀਕ ਹੈ। ਬੋਲਾ ਵੈਸੇ ਕਿੰਨਾ ਕੋਈ ਮੰਨੇ ਹੁਣ?
ਹਾਂਜੀ, 12-13 ਲੀਟਰ ਹੈਗਾ ਜੀ।
ਬੋਲਾ ਕਿੰਨਾ ਕੁ ਮੰਨੇ ਜੀ? 12-13 ਲੀਟਰ ਬੋਲਾ।
ਹਾਂਜੀ,
ਲਓ ਵੀ ਭਰਾਵੋ, ਬਾਕੀ ਥਣ ਮੁੱਠੀ ਹੈ, ਹੱਥੀ ਚਵਾਈ ਵਾਲਾ ਥਣ ਲੱਗਾ, ਨੋਕ ਵਾਲਾ ਥਣ, ਠੀਕ ਹੈ ਜੀ। ਸੋ ਆਪਾਂ ਇਹ ਵੀ ਤੁਹਾਨੂੰ ਨੋਟ ਕਰਾ ਦਿੰਦੇ ਆ, ਮੁੱਠੀ ਥਣ ਵੀ ਦੂਰੋਂ ਨੇੜਿਓਂ ਕੋਈ ਭਰਾ ਆ ਰਿਹਾ ਤੇ ਕੋਈ ਛੋਟਾ ਥਣ ਨਹੀਂਗਾ, ਕੋਈ ਵੀ ਰਿਪੋਰਟਿਆਂ ਨਾਲ ਚੁੰਦਾ ਫਿਰੇ। ਤੇ ਸਾਹੀਵਾਲ ਇਹ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ। ਮਗਰ ਇਹਦੇ ਵੱਛੀ ਆ, ਫੀਮੇਲ ਕਾਫ ਆ। ਸੋ ਨਾੜੂਆ ਬਿਲਕੁਲ ਬੱਚੇ ਦੇ ਨਾਲ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਆ। ਸੋ ਚੋਣ ਚਾਣ ਚੰਗੀ ਆ, ਠੀਕ ਆ ਜੀ। ਸੋ ਤਿੰਨ ਕੁ ਟਾਈਮ ਦੀ ਜਿਹੜੀ ਚਵਾਈ ਆ, ਤਿੰਨ ਡੰਗ ਦੀ ਚਵਾਈ ਆ, ਇਹਦੇ ਥੱਲਿਓਂ ਹੋ ਚੁੱਕੀ ਆ। ਆਹ ਦੇਖੋ ਜੀ, ਲਓ ਵੀ, ਠੀਕ ਆ। ਸੋ ਬੱਚਾ ਲਾ ਕੇ ਦੋਸਤੋ ਕੋਈ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਆਪਾਂ ਇਹਦੀ ਵੀ ਤਸੱਲੀ ਕਰਾ ਦਿੰਦੇ ਆ, ਠੀਕ ਆ ਜੀ।
ਕਿਸੇ ਨੇ ਜੂੜ ਪਾਉਣਾ ਪਾਲੇ ਸੰਧੂ ਸਾਹਿਬ, ਨਹੀਂ ਪਾਉਣਾ ਉਹਦੀ ਮਰਜ਼ੀ, ਇੰਨੀ ਸੀਲ ਸਲੱਗ ਠੰਡੀ ਆ।
ਠੀਕ ਹੈ ਜੀ। ਉਹ ਤੁਸੀਂ ਇਸੇ ਤਰ੍ਹਾਂ ਵੰਗਾ ਪਾ ਕੇ ਵੀ ਤੁਸੀਂ ਪਰਫਾਰਮ ਕਰ ਸਕਦੇ ਜੀ, ਬੰਦਾ ਵੀ ਪਾ ਸਕਦੇ ਜੀ, ਬਿਨਾਂ ਵੰਗੇ ਤੋਂ ਵੀ ਚੁਬਾਈ ਕਰ ਸਕਦੇ, ਠੀਕ ਹੈ। ਤੇ ਬਾਕੀ ਮੋਸਟਲੀ ਚਲੋ ਪਾ ਲੈਣਾ ਚਾਹੀਦਾ ਵੰਗਾ, ਚੰਗਾ ਹੁੰਦਾ ਵੈੜਾਂ ਲਈ ਖਾਸ ਤੌਰ ਤੇ।
ਬਾਕੀ ਥਾਣ ਸੰਧੂ ਸਾਹਿਬ ਬਹੁਤ ਵਧੀਆ ਲੱਗਾ ਜੀ।
ਠੀਕ ਹੈ। ਤੇ ਡਾਕਟਰ ਸਾਹਿਬ, ਕੀ ਕੀਮਤ, ਕੀ ਡਿਮਾਂਡ ਇਹਦੀ ਕਰਦੇ ਜੀ?
ਇਹ ਸੇਮ ਹੀ ਸੰਧੂ ਸਾਹਿਬ, ਇਸੇ ਰੇਟ ਤੇ ਆ।
62,000 ਦੀ ਲੈ ਦੇ 62 ਹੀ ਆ।
ਹਾਂਜੀ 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 ਹਾਂਜੀ, ਲੈਣ ਦੇਣੀ ਹੈ।
ਲਓ ਜੀ, 62-62,000 ਦੀਆਂ ਦੋਸਤੋ ਇਹ ਦੋਨੋਂ ਆ। ਸੋ ਜੋੜੀ ਕੋਈ ਵੀਰ ਪਾਉਣਾ ਚਾਹੁੰਦਾ, ਉਹਦੇ ਵਿੱਚ ਕੋਈ ਥੋੜਾ ਬਹੁਤਾ ਹੋਰ ਮਾਨਤਾਨ ਹੋ ਜਾਊਗਾ, ਉਹ ਤੁਸੀਂ ਗੱਲ ਕਰ ਲਿਓ, ਠੀਕ ਹੈ ਜੀ। ਇੱਕ ਵਾਰੀ ਆਪਾਂ ਸਿੰਗਲ ਸਿੰਗਲ ਦਾ ਰੇਟ ਤੁਹਾਨੂੰ ਦੱਸ ਦਿੰਦੇ ਆ, ਠੀਕ ਆ। ਅੱਗੋਂ ਕੋਈ ਵੀਰ ਟਰਾਂਸਪੋਰਟ ਦਾ ਦੇਖਦੇ ਹੋਏ ਜਾਂ ਵਹੀਕਲ ਬਿਲਕੁਲ ਆਪਣਾ ਦੂਰੀ ਵੇਖਦੇ ਹੋਏ।
ਬਾਕੀ ਆਪਣੀ ਭੂਰ ਦੀ ਤੇ ਪਿੱਛੇ ਦੀ ਗਰੰਟੀ ਆ ਜੀ। ਕਿਸੇ ਨੇ ਆਨਲਾਈਨ ਵੀ ਲੈਣੀ ਆ ਨਾ, ਭੂਰ ਤੇ ਪਿੱਛੇ ਦੀ ਆਪਣੀ ਗਰੰਟੀ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਆਨਲਾਈਨ ਗਰੰਟੀ ਤੇ ਭੇਜ ਦਾਂਗੇ। ਹਾਂਜੀ, ਇਹ ਵਕਤ 12-13 ਲੀਟਰ ਬੋਲਾ, ਉਹ ਗਰੰਟੀ ਆਪਣੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਅੱਗੇ ਡਾਕਟਰ ਸਾਹਿਬ ਆਪਣੇ ਕੋਲ ਤੀਸਰੇ ਨੰਬਰ ਤੇ ਜਿਹੜੀ ਆ ਗਈ ਵੈੜ।
ਇਹ ਸੰਧੂ ਸਾਹਿਬ ਤਾਜੀ ਸੂਈ, ਇਹਨੂੰ ਸੂਈ ਨੂੰ 7-8 ਦਿਨ ਹੋ ਗਏ ਆ।
ਹਾਂਜੀ, ਲਓ ਵੀ ਦੋਸਤੋ, 8-7 ਕੁ ਦਿਨਾਂ ਦੀ ਸੂਈ ਆ ਤੇ ਹੈ ਦੂਜਣੀ ਆ ਵੀ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਠੀਕ ਹੈ ਜੀ, HF cross ਅੰਗ ਦੇ ਵਿੱਚ ਆ ਤੇ 8-7 ਕੁ ਦਿਨਾਂ ਦੀ ਸੂਈ ਆ। ਇਹਦੇ ਥੱਲੇ ਦੁੱਧ ਦੀ ਕੀ ਸਥਿਤੀ ਹੈ ਡਾਕਟਰ?
ਸੰਧੂ ਸਾਹਿਬ 12 ਲੀਟਰ ਆ ਤੇ ਵੱਛੀ ਮਗਰ।
ਅੱਛਾ ਜੀ, 12 ਲੀਟਰ ਮਗਰ ਵੱਛੀ ਆ।
ਹਾਂਜੀ ਹਾਂਜੀ,
ਠੀਕ ਹੈ ਜੀ। ਬਾਕੀ ਚਵਾ ਚਵੂ ਚੰਗਾ ਡਾਕਟਰ ਇਹ ਤੋਂ?
ਮੈਂ ਕਿਹਾ ਸੰਧੂ ਸਾਹਿਬ ਬੜਾ ਵਧੀਆ ਚਵਾ ਲੱਗਾ ਜੀ।
ਹਾਂ,
ਚਵਾਈ ਦੀ ਆਪਾਂ ਪਹਿਲਾਂ ਹੀ ਹਰ ਵੀਡੀਓ 'ਚ ਆਖੀਦਾ ਏ, ਪਿੱਛੇ ਦੀ ਤੇ ਭੂਰ ਦੀ ਆਪਣੀ ਗਰੰਟੀ ਹੈ ਜੀ। ਚਵਾਈ ਤੇ ਬਹੁਤ ਇੱਕ ਨੰਬਰ ਦੀ ਲੱਗੀ ਹੈ।
ਠੀਕ ਹੈ ਜੀ।
ਇੱਧਰ ਦੇਖਿਓ, ਕੋਈ ਭੂਰ ਨਹੀਂ ਹੈ ਜੀ।
ਲਓ ਜੀ, ਸੋ ਚੋਣ ਚਵਾਉਣ ਜਿਹੜੀ ਦੋਸਤੋ ਇੱਕ ਨੰਬਰ ਆ, ਠੀਕ ਆ। ਤੇ ਦੁੱਧ ਇੱਕ ਵਾਰੀ ਡਾਕਟਰ ਸਾਹਿਬ ਫਿਰ ਕਨਫਰਮ ਕਰਾ ਦਈਏ, ਕਿੰਨਾ ਦੱਸਿਆ ਸੀਗਾ?
12 ਲੀਟਰ ਸੰਧੂ ਸਾਹਿਬ,
18 18 ਜੀ, 12 ਲੀਟਰ।
12 ਜੀ 12।
ਲਓ ਜੀ, 12 ਲੀਟਰ ਦੋਸਤੋ ਇਹਦੇ ਥੱਲੇ ਇਸ ਵਕਤ ਜਿਹੜਾ ਦੁੱਧ ਆ, ਠੀਕ ਹੈ ਜੀ। 8-7 ਦਿਨਾਂ ਦੀ ਸੂਈ ਤੇ ਥੱਲੇ ਮਗਰ ਬੱਚਾ ਮੇਲ ਫੀਮੇਲ ਕਾਫ ਆ। ਮਗਰ ਵੱਛੀ ਇਹਦੀ ਕਿੱਥੇ ਡਾਕਟਰ?
ਉਹ ਸੰਧੂ ਸਾਹਿਬ ਬਈ।
ਕੋਈ ਗੱਲ ਨਹੀਂ, ਦਿਖਾ ਦਾਂਗੇ ਆਪਾਂ। ਲਓ ਵੀ ਮਗਰ ਫੀਮੇਲ ਕਾਫ ਆ, ਠੀਕ ਹੈ ਜੀ। ਸੋ 12 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਇੱਕ ਵਾਰੀ ਤੁਹਾਨੂੰ ਦੋਸਤੋ ਬਹਿਣੀ ਵਾਲੀ ਸਾਈਡ ਤੋਂ ਆਪਾਂ ਹੱਥਾਂ ਨੂੰ ਦਿਖਾ ਦਿੰਦੇ ਹਾਂ ਇਹਦੇ।
ਬਾਕੀ ਚਵਾਈ ਦੀ ਸੰਧੂ ਸਾਹਿਬ ਇੱਕ ਨੰਬਰ ਦੀ ਚਵਾਈ ਦੀ ਕੋਈ ਭੂਰ ਛੱਟਾ ਨਹੀਂ ਹੈ ਜੀ। ਪੋਲੀ ਬੜੀ, ਜੇ ਕਿਸੇ ਨੇ ਦੋਵਾਂ ਬੰਨੇ ਬਹਿਣਾ, ਦੋਵਾਂ ਬੰਨੇ ਬਹਿ ਦੇਖੋ।
ਠੀਕ ਆ ਜੀ। ਲੈ ਵੀ ਡਾਕਟਰ, ਇਹਦੀ ਡਿਮਾਂਡ ਕੀ ਕਰਦਾ ਵੀਰੇ ਲੈਣ ਦੇਣ?
ਸੇਮ ਹੀ ਸੰਧੂ ਸਾਹਿਬ, ਸੇਮ ਹੀ ਆ।
ਲੈ ਵੀ ਕੰਮ ਹੀ ਸੇਮ ਹੀ ਕਰਤਾ ਅੱਜ ਹੈ।
ਹਾਂਜੀ, ਸੇਮ ਸਾਈਜ਼ ਆ।
ਲੈ ਉਹ ਗੱਲ ਹੋ ਗਈ ਵੀ ਲੁਧਿਆਣੇ ਦੇ ਚੌੜੇ ਬਾਜ਼ਾਰ ਚ ਅੱਜ ਜਿਵੇਂ ਉਹ ਕੱਪੜੇ ਦੀ ਸੇਲ ਨਹੀਂ ਲੱਗੀ ਹੁੰਦੀ ਵੀ ਆ ਵੀ ਇੰਨੇ ਦੇ।
ਹਾਂਜੀ ਹਾਂਜੀ, ਆਫਰ ਹੀ ਆ ਜੀ। ਵੱਛੀ ਬਹੁਤ ਚੰਗੀ ਮਗਰ।
ਲਓ ਵੀ, ਲਓ ਦੋਸਤੋ, ਮਗਰ ਵੱਛੀ ਆ। ਸੋ 62,000 ਸੇਮ ਹੀ ਰੇਟ ਆ, ਠੀਕ ਆ ਜੀ। ਹੁਣ ਤੱਕ ਜਿਹੜੀਆਂ ਆਪਾਂ ਤਿੰਨ ਵੈੜਾਂ ਤੁਹਾਨੂੰ ਦਿਖਾਈਆਂ ਨੇ, ਸੂਈਆਂ ਸਵਾਈਆਂ ਨੇ ਤੇ 62 62,000 ਦੀਆਂ ਇਹ ਵੈੜਾਂ ਨੇ।
ਬਾਕੀ ਸੰਧੂ ਸਾਹਿਬ ਤੁਹਾਨੂੰ ਪਤਾ ਸਾਫ ਵੱਛੀਆਂ ਬਹੁਤ ਘੱਟ ਆ ਇਹ।
ਹਾਂ ਠੀਕ ਆ ਜੀ। ਲਓ ਵੀ ਡਾਕਟਰ, ਅੱਗੇ ਆਪਣੇ ਕੋਲ ਜਿਹੜੀ ਚੌਥੇ ਨੰਬਰ ਤੇ ਆ ਗੱਭਣ।
ਹਾਂਜੀ, ਇਹ ਐਰ ਸ਼ਹਿਰ ਦੇ ਵਿੱਚ ਸੰਧੂ ਸਾਹਿਬ ਆ ਗਈ ਆ।
ਅੱਛਾ, ਕ੍ਰੋਸ ਹੀ।
ਕ੍ਰਾਸ ਜਰਸੀ ਦਾ ਕੋਈ ਪੱਖ ਲਾ ਲੇ ਜਾਂ ਥੋੜਾ ਜਰਸੀ ਜਾਂ ਚੱਪ ਜਾਂ
ਠੀਕ ਹੈ ਜੀ। ਲਓ ਦੋਸਤੋ, ਇਹ ਵੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ।
ਬਾਕੀ ਗੱਭਣ ਆ ਸੰਧੂ ਸਾਹਿਬ, ਅਜੇ ਇਹਨੇ 2-4 ਦਿਨ ਕੱਢ ਜਾਣੇ।
ਤੇ ਆਇਰ ਸ਼ਹਿਰ ਦੇ ਵਿੱਚ ਕ੍ਰੋਸ ਆ, ਠੀਕ ਆ ਜੀ।
ਬਹੁਤ ਚੰਗੀ ਵੈੜ ਆ ਜੀ।
ਲੈ ਜੂ ਹਫਤਾ ਖੰਡ ਜੇ ਅਭੀ ਇੱਕ ਹਫਤਾ ਦੋਸਤੋ ਇਹ ਸਮਾਂ ਬਾਕੀ ਆ।
ਹਾਂਜੀ ਹਾਂਜੀ,
ਤੇ ਡਾਕਟਰ ਸੂਆ ਦੂਜਾ ਕਿਤੇ ਜਾਊਗਾ?
ਨਹੀਂ ਨਹੀਂ ਸੰਧੂ ਸਾਹਿਬ, ਦੂਜਾ ਦੂਜਾ।
ਠੀਕ ਆ। ਥਣ ਥੁਣ ਜਿਹੜੇ ਦੋਸਤੋ ਲੰਬੇ ਆ, ਪੂਰੇ ਹੱਥੀ ਚਵਾਈ ਵਾਲੇ ਥਣ ਆ। ਸੋ ਆਰਡਰ ਦੀ ਤਿਆਰੀ ਸੋਹਣੀ ਆ ਬਾਕੀ।
ਸੰਧੂ ਸਾਹਿਬ ਸੀਲ ਸਲੱਗ ਬਹੁਤ ਜ਼ਿਆਦੀ, ਬਾਕੀ ਫੇਸ ਕੁਆਲਿਟੀ ਦੇ ਇੱਕ ਨੰਬਰ ਦੀ ਹੈ ਜੀ।
ਸੋ ਲਾਏ ਬਣਾਏ ਪਈ ਆ ਕੋਈ 8-7 ਦਿਨਾਂ ਦੇ ਵਿੱਚ।
ਇਹਦੀ ਪਿੱਛੇ ਦੀ ਭੂਰ ਦੀ ਆਪਣੀ ਗਰੰਟੀ, ਕਿਸੇ ਨੇ ਆਨਲਾਈਨ ਲੈਣੀ ਆਪਾਂ ਆਨਲਾਈਨ ਹੀ ਕਿਲੋ ਚਵਾ ਦਾਂਗੇ ਗੱਭਣ ਹੀ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ,
ਸੰਧੂ ਸਾਹਿਬ ਬਹੁਤ ਘੱਟ ਮਿਲਦੀਆਂ ਜੀ ਸਾਫ ਸੁਥਰੀਆਂ ਵੱਛੀਆਂ, ਵੇਖ ਲਓ। ਥਣ ਤੁਹਾਨੂੰ ਵੀ ਬਹੁਤ ਸੋਹਣਾ। ਇਸ ਤਰ੍ਹਾਂ ਹੀ ਕੋਈ ਵੀਰ ਭੈਣ ਭਰਾ ਜੀ, ਇਹਨੂੰ ਕੋਈ ਨਹੀਂ। ਆਹ ਵੇਖ ਲਓ ਥਣ,
ਥਣ ਤਾਂ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਾ।
ਆਹ ਵੇਖ ਲਓ, ਚਵਾਈ ਵੀ ਇੱਕ ਨੰਬਰ ਦੀ, ਚੌਵਾਂ ਥਣਾਂ ਦੀ, ਤਿੰਨ। ਲਓ ਜੀ ਚੌਥੇ ਥਾਂ।
ਠੀਕ ਆ ਜੀ, ਜਾਓ ਮੋੜ ਦੋ ਡਾਕਟਰ।
ਹਾਂਜੀ,
ਸੋ ਕਿਸਾਨ ਵੀਰੋ, ਇੱਕ ਹਫਤਾ ਸਮਾਂ ਘੱਟੋ ਘੱਟ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਸੈਕਿੰਡ ਟਾਈਮਰ ਦੂਜਾ ਸੂਆ ਇਹ ਸੂਣ ਵਾਲੀ ਆ। ਗੱਭਣ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਸੋ ਨਾਲ ਦੀ ਨਾਲ ਵੇਰਵਾ ਪਾ ਦਿੰਦੇ ਆ। ਚੌਥੇ ਨੰਬਰ ਤੇ ਇਹ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਹਾਂ। ਸੋ ਚੰਗੀ ਵੈੜ ਆ, ਬਾਕੀ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ, ਠੀਕ ਆ। ਸੋ ਕ੍ਰੋਸ ਅੰਗ ਦੇ ਵਿੱਚ ਆ, ਕਿਤੇ ਨਾ ਕਿਤੇ ਯਾਰ ਸ਼ਹਿਰ ਦਾ ਤੇ ਜਰਸੀ ਦਾ ਕੋਈ ਕ੍ਰੋਸ ਅੰਗ ਮੰਨ ਕੇ ਸੌਦਾ ਕਰ ਲਿਓ ਤੁਸੀਂ, ਠੀਕ ਆ। ਤੇ ਹਾਈਟ ਦੇ ਵਿੱਚ ਹਾਈਟ ਮੀਡੀਅਮ।
ਬਹੁਤ ਲੰਮੀ ਸੰਧੂ ਸਾਹਿਬ, ਚੰਗੇ ਦੁੱਧ ਵਾਲਾ ਰਿਕਾਰਡ ਵਾਲੀ ਹੈ ਜੀ।
ਠੀਕ ਆ ਜੀ। ਡਿਮਾਂਡ ਇਹਦੀ ਡਾਕਟਰ ਸਾਹਿਬ ਕੀ ਕਰਤੀ ਫਿਰ?
ਸੰਧੂ ਸਾਹਿਬ 72,000 ਰੁਪਇਆ ਡਿਮਾਂਡ ਆ ਤੇ 70,000 ਦੀ ਜੈਸ ਨੂੰ ਦੇ ਦਾਂਗੇ।
ਹਾਂ, 70 ਦੀ।
ਹਾਂਜੀ, ਜੈਸ ਨੂੰ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ, 70,000 ਦੀ ਇਹ ਤੁਹਾਨੂੰ ਜਿਹੜੀ ਭਰਾਵੋ ਵੈੜ ਮਿਲ ਜੂਗੀ, ਠੀਕ ਹੈ ਜੀ। ਦੂਜਾ ਸੂਆ ਸੂਣਾ ਆ ਇਸ ਵੈੜ ਨੇ।
ਬਾਕੀ ਠੰਡੀ ਸੀਲ ਸਲੱਗ ਸੰਧੂ ਸਾਹਿਬ, ਢਿੱਲਾ ਢੁੱਲਾ ਵੇਖ ਲਓ ਜੀ ਕਿੰਨੀਆਂ ਜ਼ਿਆਦੀਆਂ।
ਸੋ ਸੀਲ ਸੂਲ ਬਹੁਤ ਆ, ਠੀਕ ਆ।
ਆ ਵੇਖੋ,
ਸੀਲ ਸਾਊ ਬਹੁਤ ਆ, ਬਾਕੀ ਤਪਾ ਕੇ ਆਪਾਂ ਵਿੱਚੇ ਤੁਹਾਨੂੰ ਦਿਖਾਤੀ ਆ। ਅੱਗੇ ਡਾਕਟਰ ਆਪਣੇ ਕੋਲ ਜਿਹੜੀ ਇਹ ਆ ਗਈ।
ਇਹ ਨਗੀਨਾ ਆ ਗਿਆ ਜੀ।
ਅੱਛਾ ਜੀ,
ਇਹ ਫਾਰਮ 'ਚ ਹੀ ਦੋਵੇਂ ਵਹਿੜਾਂ ਲਈਆਂ ਜੀ।
ਅੱਛਾ ਵੱਡੀਆਂ ਨੇ ਹੈ।
ਹਾਂਜੀ ਹਾਂਜੀ, ਇਹਦੇ 7 ਦਿਨ ਬਾਕੀ ਆ ਜੀ ਤਰੀਕ ਵਾਰ ਦੇ ਹਿਸਾਬ ਨਾਲ, ਤੇ ਇਹਦੇ 5 ਦਿਨ।
ਠੀਕ ਆ ਜੀ, ਠੀਕ ਆ ਜੀ। ਲਓ ਜੀ, ਦੋਵੇਂ ਹਫਤੇ ਹਫਤੇ ਦੇ ਵਿੱਚ ਵਿੱਚ ਆ ਜਾਣਗੀਆਂ।
ਹਾਂਜੀ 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 ਸੰਧੂ ਸਾਹਿਬ ਦੋਵੇਂ ਫਾਰਮ ਦੇ ਵਿੱਚੋਂ ਲਈਆਂ ਵਾ, ਦੋਵੇਂ 30 30 ਲੀਟਰ ਦੁੱਧ ਕੱਢਿਆ ਜੀ ਪਹਿਲਣਾ ਪਹਿਲਣਾ ਨਹੀਂ।
ਹਾਂ ਠੀਕ ਆ ਜੀ। ਲਓ ਵੀ, ਵੱਡੇ ਕੱਦ ਬੁੱਤ ਵਿੱਚ ਆ ਭਰਾਵੋ, ਠੀਕ ਆ।
ਇਹ ਸੰਧੂ ਸਾਹਿਬ ਬਹੁਤ ਵਧੀਆ ਨਗੀਨੇ ਆ ਜੀ। ਕਿਹਨੇ ਫਾਰਮ ਨਵਾਂ ਫਾਰਮ ਪਾਉਣਾ ਜਾਂ ਫਾਰਮ ਦੇ ਵਿੱਚ ਵਹਿੜਾਂ ਪਾਉਣੀਆਂ ਨਾ, ਬਹੁਤ ਚੰਗੀਆਂ ਜੀ।
ਸੋ ਬਾਕੀ ਤੁਸੀਂ ਹਾਂ, ਸੋ ਜਿਹੜਾ ਵੀਰ ਕੋਈ ਦੋਸਤੋ 25 ਜਾਂ 25 ਤੋਂ ਕ੍ਰਾਸ ਬਾਹਰ ਵਾਲੀਆਂ ਵਹਿੜਾਂ ਪਾਉਣਾ ਚਾਹੁੰਦਾ, ਉਹ ਤੁਸੀਂ ਇਸ ਵੈੜ ਨਾਲ ਸੌਦਾ ਕਰ ਲਿਓ। ਵੱਡੀ ਵੈੜ ਆ, ਠੀਕ ਆ, ਕੱਦ ਕਾਠ ਵਿੱਚ ਵੱਡੀ ਆ।
ਸੰਧੂ ਸਾਹਿਬ 27-28 ਲੀਟਰ ਪਹਿਲੇ ਨੇ ਦੁੱਧ ਕੱਢਿਆ ਜੀ ਇਹ ਵਹਿੜ ਨੇ।
ਹਾਂ
ਬਾਕੀ ਤੁਹਾਨੂੰ ਪਤਾ ਵੀ ਕੱਦ ਵਜਨ ਕਿੱਡਾ ਜੀ।
ਬਿਲਕੁਲ ਜੀ।
ਥਣ ਲੇਵਾ ਵੀ ਬੜਾ ਵਧੀਆ, ਬੇਕਮਾਲ ਚ ਸੋਹਣਾ। ਫੇਸ ਕੁਆਲਿਟੀ ਵੀ ਸੰਧੂ ਸਾਹਿਬ ਬੜੀ ਵਧੀਆ।
ਅਰੇ ਐਂ ਕਰੋ ਡਾਕਟਰ ਫੇਸ।
ਲਓ ਜੀ।
ਠੀਕ ਹੈ ਜੀ। ਸੋ ਨਸਲ ਬਰੀਡ ਦੇ ਵਿੱਚ ਦੋਸਤੋ ਪ੍ਰੋਪਰ ਆ। ਬਾਕੀ ਇਧਰੋਂ ਤੁਸੀਂ ਥਣ ਥੁਣ ਵੇਖੋ, ਥਣ ਥੁਣ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਉਹ ਮਸ਼ੀਨੀ ਥਣ ਨਹੀਂਗਾ, ਹੱਥੀਂ ਚਵਾਈ ਵਾਲਾ ਥਣ ਆ। ਸੋ ਜਿੱਦਾਂ ਮਰਜ਼ੀ ਕੋਈ ਦੋਨੋਂ ਸਾਈਡਾਂ ਤੇ ਬਹਿ ਕੇ ਕੋਈ ਭਰਾ ਚਵਾਈ ਕਰ ਸਕਦਾ, ਠੀਕ ਹੈ ਜੀ।
ਸੰਧੂ ਸਾਹਿਬ, ਬਰੀਡ ਚ ਬਹੁਤ ਜ਼ਿਆਦੀ ਆ ਨਸਲ, ਬਰੀਡ ਕੁਆਲਿਟੀ, ਥਣ ਵੀ ਬੜਾ ਸੋਹਣਾ ਲੱਗਾ ਜੀ। ਫਾਰਮ ਦੀ ਵਹਿੜ ਆ।
ਸੋ ਬੇਲ ਬੁਲ ਸਪੈਸ਼ਲ ਆ, ਕੱਦ ਵੱਡਾ, ਵੇਲ ਦੀ ਵੀ ਲੰਬੀ ਆ ਪੂਰੀ।
ਸੰਧੂ ਸਾਹਿਬ, ਇਹਨਾਂ ਦਾ ਵੀ ਹੁਣ ਮੌਸਮ ਆ ਗਿਆ, 30 ਤੋਂ ਪਲੱਸ 30 ਰਮਾਨ ਨਾਲ ਚਵਾਈ ਜਾਊਗੀ।
ਹਾਂ, ਸੋ ਡੈਰੀ ਦੇ ਮਤਲਬ ਦੀ ਹੈ ਦੋਸਤੋ, ਕੋਈ ਵੀਰ ਅੱਗੇ ਫਾਰਮ ਚਾਹੇ ਸਮਾਲ ਆ ਚਾਹੇ ਲਾਰਜ ਫਾਰਮ ਦੇ ਵਿੱਚ ਪਾਉਣਾ ਚਾਹੁੰਦਾ ਤੇ ਚੰਗਾ ਦੁੱਧ ਚਵਾ ਦੂਗੀ, ਠੀਕ ਆ ਜੀ। ਬਾਕੀ ਅੱਗੇ ਰੁੱਤ ਇਹਨਾਂ ਦੇ ਹਾਣ ਦੀ ਆਉਣ ਡਈ ਆ, ਥੋੜਾ ਮੌਸਮ ਠੰਡਾ ਆ ਚੱਲਿਆ, ਠੀਕ ਆ ਜੀ। ਤੇ ਨਾਲ ਦੀ ਨਾਲ ਹੀ ਇਹ ਵਹਿੜਾਂ ਆਉਣ ਵਾਲੇ ਸਮੇਂ ਦੇ ਵਿੱਚ ਦੁੱਧ ਵੀ ਚੰਗਾ ਇਨਕਰੀਜ਼ ਕਰਨਗੀਆਂ, ਠੀਕ ਆ। ਬਾਕੀ ਕੋਈ 25 ਲੀਟਰ ਜਾਂ 25 ਤੋਂ ਪਲੱਸ ਤੁਸੀਂ ਮੰਨ ਕੇ ਸੌਦਾ ਕਰ ਲਿਓ।
ਆਹ ਵੇਖ ਲਿਓ ਸੰਧੂ ਸਾਹਿਬ।
ਤਿੱਪਣ ਤਪਾਉਣ ਦੀ ਜਿਹੜੀ ਇੱਕ ਵਾਰੀ ਤੁਹਾਨੂੰ ਆਪਾਂ ਥੋੜੀ ਜਿਹੀ ਵਿੱਚ ਦਿਖਾ ਦਿੰਨੇ ਆ। ਆਹ ਦੇਖ ਲਓ।
ਲਓ ਜੀ। ਚਵਾਈ ਦੀ ਤੇ ਸੰਧੂ ਸਾਹਿਬ ਇੱਕ ਨੰਬਰ ਦੀ ਆ।
ਠੀਕ ਆ ਜੀ।
ਹਾਂਜੀ।
ਲਓ ਡਾਕਟਰ, ਇਹਦੀ ਡਿਮਾਂਡ ਵੀਰੇ ਕੀ ਰਹੂਗੀ ਲੈਣ ਦੇਣ?
ਸੰਧੂ ਸਾਹਿਬ, ਇਹਦੀ ਡਿਮਾਂਡ ਜੇ 1,10,000 ਰੁਪਈਆ।
1.10?
ਹਾਂਜੀ ਹਾਂਜੀ।
ਠੀਕ ਆ ਜੀ, ਲੈ ਦੇ।
ਕਿਉਂਕਿ ਏਡੀ ਏਡੀਆਂ ਵੱਛੀਆਂ ਸੰਧੂ ਸਾਹਿਬ ਬਹੁਤ ਘੱਟ ਮਿਲਦੀਆਂ, ਤੁਸੀਂ ਬਾਹਰ ਵੀਡੀਓ ਬਣਾਉਂਦੇ ਰਹਿੰਦੇ, ਬੜੇ ਘੱਟ ਨਗੀਨੇ ਬਹੁਤ, ਤੁਸੀਂ ਕਿੰਨੀਆਂ ਵੀਡੀਓ ਬਣਾਈਆਂ, ਇਹੋ ਜਿਹੀਆਂ ਵੱਛੀਆਂ ਦਰਸ਼ਨ ਕਰਨ ਨੂੰ ਘੱਟ ਮਿਲਦੀਆਂ ਜੀ।
ਹਾਂ, ਚੰਗੀ ਆ ਨਸਲ ਬਰੀਡ ਦੇ ਵਿੱਚ ਆ। ਹਾਂ ਹਾਂ, 1.10 ਦੇ ਵਿੱਚੋਂ ਹੋ ਜਾਊਗਾ?
ਹਾਂਜੀ। ਹਾਂਜੀ ਹਾਂਜੀ ਸੰਧੂ ਸਾਹਿਬ, 1.5 ਦੀ ਦੇ ਦਾਂਗੇ ਜੱਸ ਨੂੰ।
1.5 ਦੀ।
ਹਾਂਜੀ।
ਲਓ ਜੀ, 1,05,000 ਦੀ ਕਿਸਾਨ ਵੀਰੋ ਜਿਹੜੀ ਇਹ ਲਾਸਟ ਤੁਹਾਨੂੰ ਮਿਲ ਜੂਗੀ।
ਬਾਕੀ ਸੰਧੂ ਸਾਹਿਬ ਦਰਸ਼ਨੀ ਵਹਿੜ ਆ, ਕੋਈ ਉਹੋ ਜਿਹੀ ਨਹੀਂ ਵੀ ਇਹ ਕਹਿਣ ਵਾਲੀਆਂ ਗੱਲਾਂ ਨਹੀਂ ਆ। ਵਹਿੜ ਦਾ ਕੱਦ ਵੀ 7 ਫੁੱਟ ਤੇ ਲੰਮੀ 7 ਫੁੱਟ ਤੋਂ ਵੀ।
ਸੋ ਜਿਹੜਾ ਵੀਰ ਵੀ ਦੋਸਤੋ ਸੌਦਾ ਕਰਦਾ, ਠੀਕ ਆ ਜੀ, ਆਈਡੀਆ ਇੱਕ ਮੰਨ ਲਿਓ ਵੀ ਵੱਡੇ ਕੱਦ ਕਾਠ ਵਿੱਚ ਆ, ਢਾਂਚਾ ਢੂੰਚਾ ਚੰਗਾ ਬੈਠਦਾ, ਥੱਲੇ ਭਾਂਡੇ ਦੀ ਬੜੀ ਖਬਰਦਾਰ ਆ, ਠੀਕ ਆ।
ਆਹ ਵੇਖ ਲਓ ਸੰਧੂ ਸਾਹਿਬ, ਫੁਲਕਾਰੀ ਲਾ ਕੇ ਵੇਖਰੀ ਸੱਤ ਸੱਜਣਾ ਵੀਰ ਭੈਣ ਭਰਾਵਾਂ ਨੂੰ ਵਿਖਾ ਦਈਏ, ਕਈ ਵਾਰੀ ਹੁੰਦੀ ਆ ਸ਼ੱਕ।
ਸੋ ਸਪੇਸ ਵੰਡ ਚੰਗੀ ਆ, ਥਣ ਥੁਣ ਪੂਰਾ ਮੁੱਠੀ ਵਾਲਾ ਤੇ ਰੰਗ ਪ੍ਰਿੰਟ ਬਹੁਤ ਵਧੀਆ, ਮੋਟੇ ਡੱਬ ਨੇ ਤੇ ਪੂਰੇ ਵਜਨ ਵਿੱਚ ਆ, ਠੀਕ ਆ ਜੀ, ਫੁੱਲ ਵਜਨ ਵਜੂਦ ਵਾਲੀ ਆ, ਵੇਲ ਕੱਦ ਕਾਠ ਪੂਰਾ ਵੱਡੀ
ਸੰਧੂ ਸਾਹਿਬ, ਐਡੀਆਂ ਵੱਛੀਆਂ ਬਹੁਤ ਘੱਟ ਮਿਲਦੀਆਂ ਜੇ, ਅਸੀਂ ਵੀ ਬਾਹਰ ਫਿਰੀਦਾ ਵਾ, ਚੰਗਾ ਮਾਲ ਨਹੀਂ ਮਿਲਦਾ ਬਾਹਰ।
ਆ। ਬਿਲਕੁਲ ਜੀ ਬਿਲਕੁਲ। ਲਓ ਜੀ, ਸੋ ਦੋਸਤੋ 1,10,000 ਡਿਮਾਂਡ ਆ ਤੇ 5 ਦੀ ਜਿਹੜੀ ਇਹ ਯੈਸ ਨੋ ਆ, ਹਾਂ ਨਾ, ਠੀਕ ਆ। ਇੱਧਰ ਡਾਕਟਰ ਆ ਗਈ ਇੱਕ ਆਪਣੇ ਕੋਲ ਲਾਸਟ ਵਿੱਚ ਆ ਵੀ ਜਿਹੜੀ ਇੱਕ HF breed ਦੇ ਵਿੱਚ ਖੜੀ ਵੈੜ।
ਇਹ ਵੀ ABS ਸੀਮਨ ਦੀ ਆ ਸੰਧੂ ਸਾਹਿਬ, ਤੇ ਚੰਗੇ ਰਿਕਾਰਡ ਵਾਲੀ ਵੱਛੀ ਆ।
ਅੱਛਾ ਜੀ,
ਪਹਿਲਣ ਨੇ ਇਹਨੇ 30 ਲੀਟਰ ਦੁੱਧ ਭਰਿਆ ਜੀ।
ਇਹ ਹੁਣ ਦੂਜਾ ਸੂਆ।
ਹਾਂਜੀ, ਦੂਜਾ ਸੂਆ ਸੂਣੀ, ਵੇਖਣ ਨੂੰ ਵੇਖ ਲਓ ਜੀ, ਪਹਿਲਣ ਲੱਗਦੀ ਆ। ਉਹਨਾਂ ਰੱਸੀ ਵੀ ਨਹੀਂ ਪਾਈ, ਰੱਸੀ ਵੀ ਆਪਾਂ ਆਣ ਕੇ ਪਾਈ ਆ ਜੀ।
ਖੁੱਲੀਆਂ ਰਹੀਆਂ ਨੇ ਫਿਰ ਪਿੱਛੋਂ।
ਹਾਂਜੀ ਹਾਂਜੀ ਸੰਧੂ ਸਾਹਿਬ, ਦੋਵੇਂ
ਠੀਕ ਹੈ ਜੀ।
ਫਾਰਮ ਚੋਂ ਹੀ ਆਈਆਂ ਵਾ।
ਇਹ ਹਜੇ ਸਮਾਂ ਲੈਂਦੀ ਹੈ ਨਾ?
ਹਾਂ ਸੰਧੂ ਸਾਹਿਬ, ਇਹਨੇ 10 ਦਿਨ ਲੈ ਜਾਣੇ, ਤਰੀਕ ਉੱਪਰ ਲਿਖੀ ਆ।
ਹਾਂ ਹਾਂ
10 ਦਿਨ ਤੋਂ ਉੱਤੇ ਲਵੇ, ਉਹਦੇ ਆਪਾਂ ਜ਼ਿੰਮੇਦਾਰ ਆ।
ਠੀਕ ਆ ਜੀ। ਸੋ ਹਾਈਟ ਲੈਂਥ ਦੋਸਤੋ ਇਹਦੀ ਵੀ ਬਹੁਤ ਸੋਹਣੀ ਆ, ਲੰਬਾਈ ਲੰਬੂਈ ਪੂਰੀ ਆ, ਕੱਦ ਉੱਚਾ, ਠੀਕ ਆ ਜੀ। ਸੋ ਇਹ ਆਪਾਂ ਜ਼ਿਕਰ ਜ਼ਰੂਰ ਕਰ ਦਿੰਦੇ ਆ ਵੀ ਦੂਰੋਂ ਭਰਾਵਾਂ ਕਿਸੇ ਨੇ ਆਉਣਾ, ਠੀਕ ਆ, ਸੌਦਾ ਕਰਨਾ, ਵੱਡਾ ਕੱਦ ਆ।
ਇਹ ਚੰਗੀ ਬਰੀਡ ਦੀ ਵੈੜ ਸੰਧੂ ਸਾਹਿਬ।
ਸੋ ਨਸਲ ਜਾਤ ਪੂਰੀ ਆ, ਠੀਕ ਆ। ਛੋਟੇ ਕੰਨ ਆਹ, ਫੇਸ ਕੁਆਲਿਟੀ ਵੇਖੋ। ਤੇ ਇਹਦਾ ਡਾਕਟਰ ਸਾਹਿਬ ਪਹਿਲੇ ਸੂਬੇ ਦਾ ਕੀ ਦੱਸਿਆ ਜੀ ਮਿਲਕ ਰਿਕਾਰਡ?
30 ਲੀਟਰ, 30 ਲੀਟਰ ਸੰਧੂ ਸਾਹਿਬ ਕੱਢਿਆ ਜੀ।
ਤੇ 30 ਕੁ ਲੀਟਰ ਦੀ ਚਵਾਈ ਕਰਾਈ ਇਹਨੇ?
ਹਾਂਜੀ ਹਾਂਜੀ, ਕਰਾਈ ਆ ਜੀ।
ਠੀਕ ਆ ਜੀ।
ਸੰਧੂ ਸਾਹਿਬ, ਐਡੀ ਵੱਛੀ ਨੂੰ ਆਂਦਾ ਵੀ ਕਿ ਐਡੀ ਵੱਡੀ ਵੈੜ ਹੈ ਜੀ।
ਹਾਂ, ਲਓ ਵੀ ਭਰਾਵੋ, ਠੀਕ ਆ ਜੀ।
ਇਹ ਸਿਰਫ ਟਾਈਮ ਲੈਂਦੀ ਆ ਜਿਹੜੇ 8-10 ਦਿਨ।
ਸੋ 30 ਲੀਟਰ ਦੀ,
ਚੰਗੀ ਗੱਲ ਹੈ, ਚੰਗੀ ਰੋਤੇ ਦੇ ਸੰਧੂ ਸਾਹਿਬ ਸੂਣੀ ਆ।
ਹਾਂ ਬਿਲਕੁਲ ਜੀ ਬਿਲਕੁਲ।
ਹੁਣ ਇਹਨਾਂ ਦੀ ਲੁੱਤਾਂ ਆਉਂਦੀਆਂ ਜੀ। ਬਾਕੀ ਪਿੱਛੇ ਦੀ ਭੂਰ ਦੀ ਆਪਣੀ ਬਿਲਕੁਲ ਗਰੰਟੀ ਆ।
ਠੀਕ ਆ ਜੀ। ਲਓ ਤੋਰ ਲਓ ਡਾਕਟਰ ਸਾਹਿਬ ਲੰਮਾ।
ਬਾਕੀ ਪ੍ਰਿੰਟ ਵੇਖੋ ਸੰਧੂ ਸਾਹਿਬ, ਕਿੱਡਾ ਵਧੀਆ ਲੱਗਾ ਇਹਨੂੰ।
ਲਓ ਜੀ। ਸੋ ਰੰਗ ਪ੍ਰਿੰਟ ਫੈਸ਼ਨ ਡਿਜ਼ਾਈਨ ਪੂਰਾ ਦੋਸਤੋ ਵਹਿੜਾਂ ਦਾ, ਠੀਕ ਆ। ਸੋ ਦਿਨ 8 ਲੈ ਜੇ, 10 ਲੈ ਜੇ, ਸੋ ਜਿੰਨਾ ਵੀ ਐਨੀਮਲ ਦਿਨ ਲੈ ਜੇ ਦੋਸਤੋ ਉਨਾ ਹੀ ਚੰਗੀ ਗੱਲ ਆ, ਕਿਉਂਕਿ ਹਾਈਐਸਟ ਮਿਲਕਿੰਗ ਜਿਹੜੀ ਕੋਈ 28-30 ਲੀਟਰ ਵਾਲੀ ਆ, ਇਸ ਕਰਕੇ ਪਸ਼ੂ ਨੇ ਬੰਨਾ ਥੰਨਾ ਸਮਾਂ ਜ਼ਰੂਰ ਇੱਕ ਵਾਰੀ ਲੈ ਕੇ ਜਾਊਗਾ। ਸੋ ਜਿੰਨਾ ਲੈ ਜਾਂਦੀ ਹੈ ਸਮਾਂ ਓਨਾ ਇਹਦੇ ਲਈ ਚੰਗਾ। ਥਣ ਪੂਰਾ ਹੱਥੀਂ ਚਵਾਈ ਵਾਲਾ ਰਹੂਗਾ, ਠੀਕ ਹੈ ਜੀ। ਅੱਗੇ ਕਿਸੇ ਵੀਰ ਨੇ ਬਿਲਕੁਲ ਫਾਰਮਾਂ ਦੇ ਵਿੱਚ ਮਸ਼ੀਨੀ ਚਵਾਈ ਕਰਨੀ ਆ, ਉਹ ਅੱਗੇ ਕਿਸੇ ਵੀਰ ਦੀ ਬਿਲਕੁਲ ਆਪਦੀ।
ਬਾਕੀ ਸੰਧੂ ਸਾਹਿਬ, ਉਹ ਵੱਛੀ ਵਾਲੀ ਆਪਾਂ ਚੋਤੀ ਆ, ਹੋਵੇ ਉਹਦੀ ਤੇ ਚਵਾਈ ਹੋ ਗਈ, ਉਹ ਵਿਖਾ ਹੀ ਦੇ ਦੁੱਧ ਭਾਵੇਂ।
ਠੀਕ ਆ। ਇਹਦਾ ਡਾਕਟਰ ਸਾਹਿਬ ਡਿਮਾਂਡ ਕੀ ਕਰਦੇ ਆ?
ਹਾਂਜੀ, ਸੇਮ ਹੀ ਆ ਸੰਧੂ ਸਾਹਿਬ ਇਹਦਾ ਦੇ ਦਾ।
ਇੱਕ 10 10 ਹੀ ਆ ਤੇ ਲੈ ਦੇ ਉੱਥੇ ਕੀ ਇੱਕ 5 5।
ਹਾਂਜੀ ਹਾਂਜੀ, ਉੱਥੇ ਉੱਥੇ ਸੇਮ ਹੀ ਆ। ਹਾਂਜੀ ਹਾਂਜੀ, ਜਿਹੜੀ ਵੀ ਵੀਰ ਭੈਣ ਭਰਾ ਨੂੰ ਚੰਗੀ ਲੱਗੂਗੀ ਲੈ ਲਿਆ ਆਪਣਾ।
ਠੀਕ ਆ ਜੀ। ਹਾਂ ਲਓ ਜੀ, ਠੀਕ ਆ। ਸੋ ਇਹ ਡਿਮਾਂਡ ਆ ਦੋਸਤੋ ਇਹਨਾਂ ਵੈੜਾਂ ਦੀ, ਠੀਕ ਆ ਜੀ। ਇਹ ਰੇਟ ਪੜਤੇ ਨੇ। ਇਹ ਨਾ ਗਿਆ ਅੱਜ ਟੋਟਲ 6 ਪਸ਼ੂ ਸੀਗੇ, 3 ਸੂਈਆਂ 3 ਗੱਭਣ, ਠੀਕ ਆ।
ਹੈਪੀ
ਲਿਆਓ, ਇਹ ਕਿਹੜੀ ਚੋਈ ਆ?
ਆ ਸੰਧੂ ਸਾਹਿਬ, ਜਿਹੜੀ ਆਪਾਂ ਵੈੜ ਵੱਛੀ ਵਾਲੀ।
ਠੀਕ ਹੈ ਜੀ। ਲਓ ਜੀ। ਸੋ ਤੀਜੇ ਨੰਬਰ ਤੇ ਸੀ, ਜਿਹਦੇ ਮਗਰ ਵੀ ਵੱਛੀ ਸੀ, ਠੀਕ ਆ ਜੀ, ਜਿਹਦੇ ਮਗਰ ਵੀ ਵੱਛੀ ਆ।
ਹਾਂਜੀ ਹਾਂਜੀ, ਵੱਛੀ ਆ ਜੀ।
ਆਹ ਦੁੱਧ ਜਿਹੜਾ ਦੋਸਤੋ ਦੇ ਥੱਲੇ ਹੁਣ, ਠੀਕ ਆ ਜੀ, ਠੀਕ ਆ, ਠੀਕ ਆ। ਤੇ ਇੱਕ ਡਾਕਟਰ ਸਾਹਿਬ ਆਪਣੇ ਨੰਬਰ ਜ਼ਰੂਰ ਸਾਂਝੇ ਕਰ ਦਈਏ।
ਸੰਧੂ ਸਾਹਿਬ, ਨੰਬਰ ਆਪਣਾ 8437933549, 8437। ਬਾਕੀ ਕਿਸੇ ਨੇ ਆਨਲਾਈਨ ਵੀ ਲੈਣੀ ਆ ਨਾ, ਭੂਰ ਦੀ ਤੇ ਪਿੱਛੇ ਦੀ ਆਪਣੀ ਗਰੰਟੀ ਆ। ਫਿਰ ਕੱਦ ਵੇਖ ਲਓ ਸੰਧੂ ਸਾਹਿਬ, ਕਿੱਡੀ ਹੈਲਥ ਹੈਲਥ ਆ।
ਹਾਂ ਨਹੀਂ ਨਹੀਂ, ਹਾਈਟ ਕੱਦ ਚੰਗਾ, ਵੱਡੀਆਂ ਵਹਿੜਾਂ ਨੇ ਜਿਹੜੀਆਂ ਦੋਸਤੋ ਲਾਸਟ ਵਿੱਚ ਆਪਾਂ ਤੁਹਾਨੂੰ, ਹਾਂ ਨਹੀਂ ਸਭ ਚੰਗੇ ਆ, ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਸਾਰੇ ਹੀ ਸੰਧੂ ਸਾਹਿਬ ਨਗੀਨੇ ਆਪੋ ਆਪਣੀ ਜਗ੍ਹਾ ਚੰਗੇ ਆ। ਹਾਂਜੀ ਹਾਂਜੀ, ਇੱਕ ਤੋਂ ਇੱਕ ਆ ਵੜੇ, ਇੱਕ ਵੇਖੂ ਸੰਧੂ ਸਾਹਿਬ ਦੂਜੀ ਭੁੱਲ ਜੂਗਾ।
ਲਓ ਵੀ
ਆਪਾਂ ਤੁਹਾਡੇ ਨਾਲ ਵਾਅਦਾ ਕੀਤਾ ਸਿਆਲ ਦੇ ਵਿੱਚ ਚੰਗੀਆਂ ਚੰਗੀਆਂ ਵਹਿੜਾਂ ਆਪਾਂ ਲਿਆ ਕਰਨੀਆਂ ਵਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਸਾਫ ਸੁਥਰਾ ਮਾਲ ਹੀ ਵੇਚਣਾ ਵਾ।
ਲਓ ਦੋਸਤੋ ਵੱਡੀ ਗਿਣਤੀ ਦੇ ਵਿੱਚ ਮਾਲ ਇਸ ਕਿੱਲੇ ਤੋਂ ਉੱਪਰ ਆਉਂਦਾ, ਠੀਕ ਹੈ ਜੀ।
ਵੀਡੀਓ ਤੇ ਸੰਧੂ ਸਾਹਿਬ ਆਪਣੀਆਂ 2-3 ਮਿਸ ਹੋ ਗਈਆਂ ਵਿੱਚੋਂ।
ਹਾਂਜੀ
ਜਦੋਂ ਵੀਡੀਓ ਪਾਉਣ ਲੱਗਦਾ, ਕੋਈ ਸੱਜਣ ਵੀਰ ਭੈਣ ਭਰਾ ਆਪਣੇ ਤੋਂ ਫੋਨ ਲਾ ਕੇ ਵਹਿੜਾ ਲੈ ਜਾਂਦੇ ਆ।
ਲੈ ਜਾਂਦੇ ਆ, ਠੀਕ, ਤੇ ਜੁੜਦਾ ਨਹੀਂਗਾ ਮਾਲ।
ਹਾਂਜੀ ਹਾਂਜੀ, ਨਹੀਂ ਤਾਂ ਆਪਣੀ ਰੋਜ਼ ਦੀ ਇੱਕ ਵੀਡੀਓ ਪੈ ਜੇ। ਮੰਨ ਲਈ ਅੱਜ ਮੈਂ ਇੱਕ ਬਣਾਈ ਵੀ ਐਤਕੀਂ ਵੀਡੀਓ ਪਾਉਣੀ ਪਾਉਣੀ ਆ।
ਹਾਂ ਨਹੀਂ ਨਹੀਂ ਆਉਣਾ ਚਾਹੀਦਾ। ਸੋ ਜਿਹੜੇ ਕੋਈ ਆਪਣੇ ਨਾਲ ਵੀਰ ਆਨਲਾਈਨ ਜੁੜੇ ਆ ਉਹਨਾਂ ਦੇ ਹਿੱਸੇ 'ਚ ਵੀ ਆਉਣਾ ਚਾਹੀਦਾ ਪਸ਼ੂ।
ਹਾਂਜੀ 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 ਸੰਧੂ ਸਾਹਿਬ।
ਲਓ ਵੀ ਭਰਾਵੋ, ਇਹ ਅੱਜ ਨਾਗ ਨੇ ਟੋਟਲ ਡਾਕਟਰ ਸਾਹਿਬ ਹੁਣਾਂ ਦੇ ਕੋਲੇ 6 ਨਾਗ ਸੀਗੇ, 3 ਸੂਈਆਂ ਵਹਿੜਾਂ ਨੇ, 3 ਗੱਭਣ ਤਿਆਰੀ ਵਾਲੀਆਂ ਨੇ। ਸੋ ਪਸ਼ੂ ਪਸੰਦ ਆਏ ਹੋਣਗੇ, ਠੀਕ ਹੈ ਜੀ। ਬਾਕੀ ਵਹਿੜਾਂ ਚੰਗੀਆਂ ਨੇ, ਸਾਫ ਸੁਥਰੇ ਲੇਵੇ ਦੇ ਵਿੱਚ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
5-10 ਮਿੰਟ ਲੱਗ ਜਾਣੇ।